ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ ਪਰਿਵਾਰਾਂ ਤੋਂ ਰਿਸ਼ਤੇ ਲੈ ਕੇ ਆਏ ਆ। ਰਿਸ਼ਤੇ ਬਿਲਕੁਲ ਨਵੇਂ ਆ ਜੀ। 12 ਮੁੰਡਿਆਂ ਦੇ ਰਿਸ਼ਤੇ ਆ, ਜਿਹਦੇ ਚੋਂ 5 ਕੁੜੀਆਂ ਦੇ ਰਿਸ਼ਤੇ ਨਵੇਂ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ ਅਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ। ਰਿਸ਼ਤਾ ਹੈ ਜੀ 446 ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਸਰਾਂ, ਉਮਰ 24 ਸਾਲ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੱਦ 5'5, ਫਾਦਰ ਕੁੜੀ ਦੇ ਖੇਤੀਬਾੜੀ, ਭਰਾ ਪ੍ਰਾਈਵੇਟ ਜੌਬ, ਮਾਤਾ ਹਾਊਸਵਾਈਫ, ਰੰਗ ਗੋਰਾ ਹੈ ਕੁੜੀ ਦਾ। ਮੰਗ ਹੈ ਜੀ ਮੁੰਡਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਅਤੇ ਜ਼ਮੀਨ 5 ਕਿੱਲੇ ਤੱਕ ਆਉਂਦੀ ਹੋਵੇ। ਵਧੀਆ ਗੱਲ ਹੈ ਜੇਕਰ ਲੜਕਾ ਕੈਨੇਡਾ ਦਾ ਪੀਆਰ ਹੋਵੇ। ਵਿਆਹ ਵਧੀਆ ਕਰਨਾ ਗਾ ਜੀ। ਅਗਲਾ ਰਿਸ਼ਤਾ ਹੈ ਕੁੜੀ ਦਾ 452 ਨੰਬਰ ਫਾਈਲ ਰਿਸ਼ਤਾ, ਜ਼ਿਲ੍ਹਾ ਕਪੂਰਥਲਾ ਤੋਂ ਆ, ਨਾਮ ਕੌਰ, ਕਾਸਟ ਆ ਮਜ਼੍ਹਬੀ ਸਿੱਖ, ਗੋਤ ਅਡਵਾਲ, ਪੜ੍ਹਾਈ BA, diploma in dress designer, ITI in stitching, family ਚ ਫਾਦਰ is farmer, 5 ਕਿੱਲੇ ਜ਼ਮੀਨ ਆ, mother housewife, bro job in army ਚ। ਮੁੰਡਾ ਵਧੀਆ ਪੜ੍ਹਿਆ ਲਿਖਿਆ ਅਤੇ ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 70871 28294। ਅਗਲਾ ਰਿਸ਼ਤਾ ਹੈ 453, ਜ਼ਿਲ੍ਹਾ ਕਪੂਰਥਲਾ ਤੋਂ ਆ, ਕਾਸਟ ਆ ਜੱਟ ਸਿੱਖ, ਗੋਤ ਬਰਾੜ, ਉਮਰ 10/8/1996, ਕੱਦ 5'5, ਪੜ੍ਹਾਈ ਬੀਕਾਮ, ਪਰਿਵਾਰ 'ਚ ਮਾਤਾ ਪਿਤਾ, ਪਿਤਾ ਖੇਤੀਬਾੜੀ, ਭਰਾ ਮੈਰਿਡ, ਪ੍ਰਾਈਵੇਟ ਜੌਬ। ਰਿਸ਼ਤਾ ਮੁੰਡਾ ਵਧੀਆ ਘਰ ਪਰਿਵਾਰ ਤੋਂ ਹੋਵੇ ਅਤੇ ਨਾਲ ਪ੍ਰਾਈਵੇਟ ਜੌਬ ਤੇ ਜ਼ਮੀਨ 5 ਕਿੱਲੇ ਤੱਕ ਹੋਵੇ। ਕੁੜੀ ਸੋਹਣੀ ਸੁਨੱਖੀ ਅਤੇ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ। ਅਗਲਾ ਰਿਸ਼ਤਾ ਹੈ 454 ਨੰਬਰ, ਜ਼ਿਲ੍ਹਾ ਲੁਧਿਆਣੇ ਤੋਂ, ਨਾਮ ਸੁਖਮਨਪ੍ਰੀਤ ਕੌਰ, ਕਾਸਟ ਹੈ ਜੀ ਜੱਟ ਸਿੱਖ ਸਰਾਂ, ਉਮਰ 25/2/1998, ਕੱਦ 5'5, ਪੜ੍ਹਾਈ ਬੀਏ ਪਾਸ, ਨਾਲ ਆਈਲੈਟਸ ਦੀ ਪੜ੍ਹਾਈ ਕੰਪਲੀਟ ਤੇ ਬੈਂਡ 6.5 ਆਏ ਨੇ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ। ਵਿਆਹ ਪੱਕਾ ਕਰਨਾ ਗਾ। ਬਰਾਬਰ ਦੀ ਉਮਰ, ਕੱਦ 5'10 ਤੱਕ ਹੋਵੇ ਅਤੇ ਮੁੰਡਾ ਕੈਨੇਡਾ ਪੀਆਰ ਹੋਵੇ, ਵਧੀਆ ਗੱਲ ਹੈ ਤੇ ਨਸ਼ਾ ਰਹਿਤ ਹੋਵੇ ਮੁੰਡਾ। ਕੁੜੀ ਸੋਹਣੀ ਸੁਨੱਖੀ ਅਤੇ ਪੜ੍ਹਾਈ 'ਚ ਹੁਸ਼ਿਆਰ ਹੈ। ਇਹ ਸੀ ਰਿਸ਼ਤੇ ਅੱਜ ਦੇ ਪੰਜ ਕੁੜੀਆਂ ਦੇ। ਅਗਲਾ ਰਿਸ਼ਤਾ ਹੈ 6540 ਨੰਬਰ, ਜ਼ਿਲ੍ਹਾ ਬਰਨਾਲਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਦਸਤਾਰਧਾਰੀ ਮੁੰਡਾ, ਗੋਤ ਮਾਨ, ਉਮਰ 25/4/1995, ਕੱਦ 5'10, ਪੜ੍ਹਾਈ BSc agriculture honours, MA English, occupational private teacher, biologic and English, Marital status unmarried. Family details: father businessman, property in city, agriculture 6 ਏਕੜ। Father is occupation businessman, mother occupation housewife. Sibling one brother Canada, settle in Canada. ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਮੰਗ ਡਿਮਾਂਡ ਕੋਈ ਨਹੀਂ। ਕੁੜੀ ਦੀ ਪੜ੍ਹਾਈ ਬੀਐਸਸੀ ਨਰਸਿੰਗ ਜਾਂ ਐਮਐਸਸੀ, ਐਮਕਾਮ ਜਾਂ ਫਿਰ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੀ ਹੋਵੇ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, 100 ਕਿਲੋਮੀਟਰ ਤੱਕ ਰਿਸ਼ਤਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 90413 57290। ਅਗਲਾ ਰਿਸ਼ਤਾ ਹੋਇਆ ਜੀ 6541 ਨੰਬਰ, ਜ਼ਿਲ੍ਹਾ ਬਠਿੰਡਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਉਮਰ 24/12/1998, ਹਾਈਟ 5'11, ਪੜ੍ਹਾਈ ਪਲੱਸ 2 ਗ੍ਰੇਡ, ਬਿਜ਼ਨਸ ਐਡਮਿਨਿਸਟ੍ਰੇਸ਼ਨ ਡਿਪਲੋਮਾ। ਮੁੰਡਾ ਅਨਮੈਰਿਡ ਆ, ਸਿਬਲਿੰਗ ਨੋ, ਫਾਦਰ ਖੇਤੀਬਾੜੀ, ਮਦਰ ਹਾਊਸਵਾਈਫ, ਜ਼ਮੀਨ 6.5 ਕਿੱਲੇ, ਘਰ ਵਧੀਆ ਕੋਠੀ ਪਾਈ ਹੈ, ਦਾਦੀ ਜੀ ਨੂੰ ਪੈਨਸ਼ਨ ਆਉਂਦੀ ਹੈ। ਮੁੰਡਾ ਕੰਮ ਕੈਨੇਡਾ ਵਰਕ ਪਰਮਿਟ ਤੇ ਆ, ਪੀਆਰ ਦੀ ਫਾਈਲ ਅਪਲਾਈ ਕਰੀ ਹੈ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ, ਕੈਨੇਡਾ ਪੀਆਰ ਹੋਵੇ, ਪੜ੍ਹਾਈ ਬੀਐਸਸੀ ਨਰਸਿੰਗ ਹੋਵੇ ਅਤੇ ਕੁੜੀ ਦਾ ਕੱਦ 5.5 ਫੁੱਟ ਤੱਕ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 62804 56015। ਅਗਲਾ ਰਿਸ਼ਤਾ ਆਇਆ ਜੀ 6542, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਸੰਧੂ, ਉਮਰ 2 ਜਨਵਰੀ 1997, ਹਾਈਟ 6 ਫੁੱਟ, ਪੜ੍ਹਾਈ plus 2 non medical, BA, government job, Indian Navy since 2016। Sibling one married elder brother in ex Indian Navy and one married elder sister inspector in Punjab Police. Father occupation agriculture, own 15 ਏਕੜ ਜ਼ਮੀਨ, ਮਦਰ ਹੋਮ ਮੇਕਰ। ਰਿਸ਼ਤਾ ਵਧੀਆ ਸਟੱਡੀ ਜਾਂ ਗਵਰਨਮੈਂਟ ਜੌਬ ਤੋਂ ਹੋਵੇ ਕੁੜੀ ਦਾ ਤੇ ਮੰਗ ਡਿਮਾਂਡ ਕੋਈ ਨਹੀਂ, ਹਾਈਟ ਘੱਟੋ ਘੱਟ 5.5 ਫੁੱਟ ਤੱਕ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 98550 30784। ਅਗਲਾ ਰਿਸ਼ਤਾ ਆਇਆ 6543 ਨੰਬਰ, ਨਾਮ ਸਿੰਘ, ਪਤਾ ਕਪੂਰਥਲਾ, ਜਾਤੀ ਕੰਬੋਜ ਤੇ ਪੜ੍ਹਾਈ ਹੈ ਡਬਲ ਐਮਏ, ਕੰਮ ਸਰਕਾਰੀ ਨੌਕਰੀ ਪੰਜਾਬ ਸਰਕਾਰੀ ਤੇ ਸੈਲਰੀ 82,000, ਜ਼ਮੀਨ 5.5 ਕਿੱਲੇ ਤੇ ਉਮਰ 33 ਸਾਲ, ਕੱਦ 5'11, ਸ਼ੁੱਧ ਵੈਸ਼ਨੂੰ, ਪਹਿਲਾਂ ਡਿਵੋਰਸ ਹੋਇਆ ਸੀ। ਕੁੜੀ ਪੜ੍ਹੀ ਲਿਖੀ ਅਤੇ ਸੋਹਣੀ ਜਵਾਨ ਹੋਵੇ, ਬਾਕੀ ਜਾਤੀ ਵਿਚਾਰਨਯੋਗ। ਬਾਕੀ ਜਾਣਕਾਰੀ ਫੋਨ ਤੇ। ਪਰਿਵਾਰ ਦਾ ਨੰਬਰ ਨੋਟ ਕਰੋ, 76962 27533। ਅਗਲਾ ਰਿਸ਼ਤਾ ਹੈ ਜੀ 6544 ਨੰਬਰ, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਉਮਰ 19/10/1999, ਕੱਦ 6 ਫੁੱਟ, single child, own trucking business, land 6 ਏਕੜ and urban plots in Ludhiana.
Study 10th plus 2, non medical, computer technician diploma in Canada, now PR in Canada. Father gym in private school, mother own boutique. ਮੁੰਡਾ ਸਿੱਖ ਸਰਦਾਰ ਹੈ, ਵਧੀਆ ਸੋਹਣਾ ਸੁਨੱਖਾ ਅਤੇ ਨਸ਼ਾ ਰਹਿਤ ਆ, ਵਧੀਆ ਘਰ ਪਰਿਵਾਰ ਹੈ ਤੇ ਪਰਿਵਾਰ ਦਾ ਨੰਬਰ ਨੋਟ ਕਰੋ, ਡਾਇਰੈਕਟ ਰਿਸ਼ਤੇ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਰਿਸ਼ਤਾ ਵਧੀਆ ਪੜ੍ਹੀ ਲਿਖੀ ਕੁੜੀ ਦਾ ਹੋਵੇ ਜੀ, ਸਿਆਣੀ ਤੇ ਸਮਝਦਾਰ, ਤੇ ਪਰਿਵਾਰ ਦਾ ਨੰਬਰ ਨੋਟ ਕਰੋ 97797 88067। ਅਗਲਾ ਰਿਸ਼ਤਾ ਆਇਆ 6545, ਜ਼ਿਲ੍ਹਾ ਲੁਧਿਆਣਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਹੈ ਜੀ ਅਕਤੂਬਰ 1999, ਕੱਦ 5'10, ਪੜ੍ਹਾਈ ਪਲੱਸ 2 ਪਾਸ ਅਤੇ ਉਸ ਤੋਂ ਬਾਅਦ ਕੈਨੇਡਾ ਪੜ੍ਹਾਈ commerce diploma, now study completed। ਜ਼ਮੀਨ 8 ਕਿੱਲੇ, ਮਾਤਾ ਪਿਤਾ, ਪਿਤਾ ਖੇਤੀਬਾੜੀ, sibling one sister, PR in Canada, married, now living in Surrey, Canada. Need PR girl in Canada only. ਬਰਾਬਰ ਦੀ ਉਮਰ ਅਤੇ ਕੱਦ 5 ਫੁੱਟ 5 ਇੰਚ ਤੱਕ ਹੋਵੇ। ਮੁੰਡਾ ਸਟੱਡੀ ਬੇਸ ਕੈਨੇਡਾ ਹੈ ਅਤੇ ਵਰਕ ਪਰਮਿਟ ਦੀ ਵੇਟ ਕਰ ਰਿਹਾ ਹੈ। ਭਰਾ ਸਿੰਗਲ ਹੈ ਜੀ। ਕੰਮ ਮੁੰਡਾ ਕੰਸਟਰਕਸ਼ਨ ਸੁਪਰਵਾਈਜ਼ਰ ਦੀ ਪੋਸਟ ਤੇ ਜੌਬ ਤੇ ਵਧੀਆ ਪੇ ਹੈ ਜੀ। ਘਰ ਪਰਿਵਾਰ ਵਧੀਆ, ਜ਼ਮੀਨ ਵਧੀਆ। ਪਰਿਵਾਰ ਦਾ ਨੰਬਰ ਨੋਟ ਕਰੋ ਤੇ ਡਾਇਰੈਕਟ ਗੱਲਬਾਤ ਕਰੋ 9530963778। ਅਗਲਾ ਰਿਸ਼ਤਾ ਆਇਆ 6546 ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ 17/5/1996, ਪੜ੍ਹਾਈ BA plus MA Punjabi, PGDCA computer, job Satia paper mill supervisor। Family 'ਚ member father plus mother, brother, ਜ਼ਮੀਨ 4 ਕਿੱਲੇ, ਕੱਦ 6 ਫੁੱਟ, ਸੈਲਰੀ 20,000। ਸਿਸਟਰ ਨੋ, ਘਰੇਲੂ ਕੁੜੀ ਹੋਵੇ ਕਾਸਟ ਜੱਟ ਸਿੱਖ ਤੋਂ ਤੇ ਵਧੀਆ ਗੱਲ ਹੈ ਜੇਕਰ ਲੜਕੀ ਪ੍ਰਾਈਵੇਟ ਜੌਬ ਕਰਦੀ ਹੋਵੇ ਤਾਂ, ਕਾਸਟ ਨੋ ਬਾਰ। ਪਰਿਵਾਰ ਦਾ ਨੰਬਰ ਨੋਟ ਕਰੋ 76966 99299। ਅਗਲਾ ਰਿਸ਼ਤਾ ਆਇਆ 6547, ਜੱਟ ਸਿੱਖ ਲੜਕਾ, ਆਰਮੀ ਦੇ ਵਿੱਚ, ਜਨਮ ਮਿਤੀ 1997, ਜ਼ਿਲ੍ਹਾ ਫਰੀਦਕੋਟ। ਦੋਨੋਂ ਭਰਾ ਆਰਮੀ ਦੇ ਵਿੱਚ ਹਨ ਤੇ ਦੋਨੋਂ ਦੋਨੋਂ ਸੌਰੀ, ਇਹਨਾਂ ਦੀਆਂ ਦੋ ਭੈਣਾਂ ਹਨ, ਇੱਕ ਵਿਆਹੀ ਹੋਈ ਹੈ ਕੈਨੇਡਾ। ਕੱਦ ਮੁੰਡੇ ਦਾ 5 ਫੁੱਟ 7 ਇੰਚ, 6 ਸਾਲ ਤੋਂ ਆਰਮੀ ਦੀ ਭਰਤੀ, ਮਾਤਾ ਪਿਤਾ ਨੇ, ਵਧੀਆ ਘਰ-ਬਾਰ ਹੈ। ਮੁੰਡਾ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ। ਮੰਗ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 98141 31836। ਅਗਲਾ ਰਿਸ਼ਤਾ ਆਇਆ 6548 ਨੰਬਰ, ਜ਼ਿਲ੍ਹਾ ਬਰਨਾਲਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਸੇਖੋਂ, ਉਮਰ 5/1/2002 ਦਾ ਬੋਰਨ, ਕੱਦ 5'10, ਜ਼ਮੀਨ 3.5 ਕਿੱਲੇ। ਮੁੰਡਾ ਵਰਕ ਪਰਮਿਟ ਤੇ ਆ। ਮੁੰਡਾ ਮੋਨਾ ਗਾ ਤੇ ਨਸ਼ੇ ਪੱਤੇ ਤੋਂ ਰਹਿਤ ਆ। ਵਧੀਆ ਘਰ-ਬਾਰ ਅਤੇ ਮੁੰਡਾ ਕੈਨੇਡਾ ਓਨਟਾਰੀਓ 'ਚ ਹੈ। ਕੁੜੀ ਦਾ ਰਿਸ਼ਤਾ ਵਧੀਆ ਹੋਵੇ ਜੀ, ਪੜ੍ਹਾਈ ਵਧੀਆ ਕਰੀ ਹੋਵੇ ਅਤੇ ਕੈਨੇਡਾ ਪੀਆਰ ਹੀ ਹੋਵੇ।
ਪਰਿਵਾਰ ਦਾ ਨੰਬਰ ਨੋਟ ਕਰੋ, 77101 34374। ਅਗਲੇ ਰਿਸ਼ਤਾ ਆਇਆ 6549, ਜ਼ਿਲ੍ਹਾ ਮੋਗਾ ਤੋਂ ਆ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਕੱਦ 5'10, ਜ਼ਮੀਨ 7 ਕਿੱਲੇ। 2 day work permit on Canada, apply PR Canada, divorce, paper marriage, date of birth 11/8/1997। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ, ਘਰ-ਬਾਰ ਵਧੀਆ, ਕੁੜੀ ਸੋਹਣੀ ਸੁਨੱਖੀ ਅਤੇ ਕੈਨੇਡਾ ਗਈ ਹੋਵੇ। ਬਾਕੀ ਪੜ੍ਹਾਈ ਕੁੜੀ ਨੇ ਵਧੀਆ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98775 99140, 78140 69420 ਤੇ ਸੰਪਰਕ ਕਰਕੇ ਹੋਰ ਵਧੇਰੇ ਰਿਸ਼ਤੇ ਦੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 6550 ਨੰਬਰ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਚਹਿਲ, ਜਨਮ 14/2/1997, ਪਿੰਡ ਹੈ ਗੋਬਿੰਦਪੁਰ ਜਵਾਹਰ ਵਾਲਾ, ਜ਼ਿਲ੍ਹਾ ਸੰਗਰੂਰ। ਕੱਦ ਮੁੰਡੇ ਦਾ 6 ਫੁੱਟ, ਪੜ੍ਹਾਈ ITI electronic, ਕੰਮ ਖੇਤੀਬਾੜੀ, 5 ਕਿੱਲੇ ਜ਼ਮੀਨ। ਪਰਿਵਾਰ ਦਾ ਨੰਬਰ ਨੋਟ ਕਰੋ, 98762 64449। ਅਗਲਾ ਲਾਸਟ ਰਿਸ਼ਤਾ ਜੀ, 6551 ਨੰਬਰ ਫਾਈਲ, ਜ਼ਿਲ੍ਹਾ ਬਠਿੰਡਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਉਮਰ 25 ਸਾਲ, ਪੜ੍ਹਾਈ ਪਲੱਸ 2, ITI, ਕੱਦ 5'9, ਫਾਦਰ ਫਾਰਮਰ, ਮਦਰ ਹਾਊਸਵਾਈਫ। ਮੁੰਡਾ ਮੋਨਾ ਹੈ ਅਤੇ ਸੋਹਣਾ ਸੁਨੱਖਾ, ਨਸ਼ਾ ਰਹਿਤ। ਮਦਰ ਇਹਨਾਂ ਦੀ ਹਾਊਸਵਾਈਫ। ਕੁੜੀ ਦਾ ਰਿਸ਼ਤਾ ਚਾਹੀਦਾ, ਸਿੰਪਲ, ਸਿਆਣੀ ਤੇ ਸਮਝਦਾਰ ਹੋਵੇ, ਵਧੀਆ ਜ਼ਮੀਨ ਅਤੇ ਕਾਰੋਬਾਰ ਹੈ। ਪਰਿਵਾਰ ਦਾ ਨੰਬਰ ਨੋਟ ਕਰੋ, 80548 22095। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕੇ ਜੀ। ਬਾਕੀ ਹਰ ਇੱਕ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦਿੱਤੇ ਜਾ ਚੁੱਕੇ ਨੇ ਜੀ। ਚੈਨਲ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।